ਜੀ, ਮੈਂ ਬੜੇ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਿਹਾ ਵਾਂ ਕਿ ਜਿਹੜਾ ਮੈਡੀਕਲ ਨਸ਼ਾ ਵਾ, ਧੜਾ ਧੜ ਜਿਹੜਾ ਵਾ ਸਿਵਲ ਹਸਪੀਟਲ ਕਪੂਰਥਲੇ ਦੇ ਬਾਹਰ ਚਾਹ ਵਾਲੇ ਖੋਖਿਆਂ ਦੇ ਉੱਤੇ ਜਿਹੜਾ ਵਾ ਵੇਚਿਆ ਜਾ ਰਿਹਾ ਵਾ। ਉਹਦੇ ਵਿੱਚ ਹੁਣ ਰੱਬ ਜਾਣੇ, ਮੈਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਇੰਨੇ ਲੰਬੇ ਸਮੇਂ ਤੋਂ ਇਹ ਨਸ਼ਾ ਵਿਕ ਰਿਹਾ ਵਾ, ਉਹ ਕਿੱਦਾਂ ਵਿਕ ਰਿਹਾ ਵਾ, ਇੱਥੇ ਕਿਉਂ ਨਹੀਂ ਉਹਦੀ ਜਿਹੜੀ ਆ ਕੋਈ ਵੀ ਹੱਲ ਹੋ ਰਿਹਾ। ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਇਹੀ ਜਿਹੜੀ ਆ ਵੀਡੀਓ ਕਨਵੇ ਕੀਤੀ ਕਿ ਨਜਾਇਜ਼ ਜਿਹੜੇ ਕਬਜ਼ੇ ਉੱਦਾਂ ਤੁਸੀਂ ਕਹਿੰਦੇ ਲੱਗੇ ਧੜਾ ਧੜ, ਜੇ ਮੰਨ ਲਓ ਚਾਹ ਵਾਲੇ ਖੋਖੇ ਲੱਗੇ ਸੀ, ਕਿਸੇ ਦੀ ਰੋਟੀ ਦੇ ਖਿਲਾਫ ਨਹੀਂ ਹੈਗੇ, ਹਰੇਕ ਬੰਦੇ ਨੇ ਮਿਹਨਤ ਕਰਕੇ ਰੋਟੀ ਕਮਾਉਣੀ ਆ, ਪਰ ਜਿੰਨੇ ਨਸ਼ੇੜੀ ਆ ਮੈਂ ਮਿਲਦਾ ਇੱਥੇ ਆ ਕੇ ਦੇਖਦਾ ਜਦੋਂ, ਉਹ ਕਹਿੰਦੇ ਅਸੀਂ ਚਾਹ ਪੀਣ ਆਏ ਆ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਅੱਜ ਦੇ ਸਮੇਂ 'ਚ ਦਸ ਰੁਪਏ ਦਾ ਕੱਪ ਆ ਚਾਹ ਦਾ ਨੋਰਮਲ ਜਿਹਾ, ਉਹ ਪੰਜ ਪੰਜ ਕੱਪ ਜਿਹੜੇ ਰੋਜ਼ ਦੇ ਚਾਹ ਦੇ ਪੀ ਜਾਂਦੇ ਆ ਪੰਜਾਹ ਰੁਪਈਏ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਉਹ ਚੰਗਾ ਭਲਾ ਬੰਦਾ ਜਿਹੜਾ ਮਿਡਲ ਕਲਾਸ ਆ, ਉਹਦੇ ਕੋਲ ਵੀ ਪੰਜਾਹ ਸੱਠ ਰੁਪਈਏ ਜਿਹੜੇ ਆ ਚਾਹ ਦੇ ਪੀਣ ਦੇ ਲਈ ਨਹੀਂ ਮਿਲਦੇ। ਇੱਕ ਦਿਨ ਦੇ ਵਿੱਚ ਛੇ ਛੇ ਕੱਪ ਬਾਹਰੋਂ ਪੀਣੇ, ਘਰੇ ਕੋਈ ਪੀ ਲੇ ਵੱਖਰੀ ਗੱਲ ਆ, ਪਰ ਇੱਥੇ ਡ- ਡਰਾਮਾ ਕੀ ਹੁੰਦਾ? ਅੱਜ ਸਵੇਰੇ ਮੈਂ ਆ ਕੇ ਮੌਕੇ ਤੇ ਜਿਹੜੇ ਆ ਉਹ ਫੜੇ ਆ ਨਸ਼ੇ ਦੇ ਜਿਹੜੇ ਸੁਦਾਗਰ ਵਾ, ਉਹ ਕੈਪਸੂਲ ਕੋਈ ਇੱਕ ਵੇਚ ਰਿਹਾ ਸੀ ਤੇ ਇੱਕ ਕੈਪਸੂਲ ਜਿਹੜਾ ਵਾ ਲੈ ਰਿਹਾ ਸੀ। ਅੱਜ ਮੈਂ ਮੌਕੇ ਤੇ ਫੜ ਲਿਆ। ਮੈਂ ਬਾਰ-ਬਾਰ ਪੀਸੀਆਰ ਜਿਹੜੇ ਇੰਚਾਰਜ ਆ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹਨਾਂ ਨੇ ਮੇਰਾ ਸਾਥ ਦਿੱਤਾ, ਇੱਥੇ ਸਮੇਂ-ਸਮੇਂ ਤੇ ਜਿਹੜੇ ਆ ਮੁਲਾਜ਼ਮ ਭੇਜੇ।
ਜੇ ਆਪਾਂ ਮੈਡੀਕਲ ਨਸ਼ੇ ਦੀ ਗੱਲ ਕਰੀਏ, ਸਰਕਾਰ ਵੱਲੋਂ ਤਾਂ ਬੈਨ ਲਗਾ ਚੁੱਕੇ ਆ, ਪਰ ਜਿਹੜੇ ਕਿ ਆਪਣੇ ਕਹਿ ਲਓ ਕਿ ਡਰੱਗ ਕਮਿਸ਼ਨਰ ਦੀ ਭੂਮਿਕਾ ਕਿੱਦਾਂ ਦੇਖਦੇ ਤੁਸੀਂ ਇੱਥੇ?
ਆ ਦੇਖੋ ਜੀ, ਪਹਿਲਾਂ ਤੇ ਦਿਖਾ ਦੇਵਾਂ ਤੁਹਾਨੂੰ ਇੱਕ ਵਾਰੀ ਆ ਡਰੱਗ ਇੰਸਪੈਕਟਰ ਦੀ ਭੂਮਿਕਾ, ਫਿਰ ਮੈਂ ਤੁਹਾਨੂੰ ਦੱਸਦਾ ਵਾਂ ਜੀ। ਸ਼ੁਰੂ ਪਿੱਛੇ ਰੱਖੋ। ਆ ਦੇਖੋ ਜੀ ਕਿੱਦਾਂ ਵਿਕ ਰਹੀ ਆ। ਆਹ ਦੇਖ ਲਓ ਜੀ ਸਾਰੇ ਇੱਕ ਵਾਰੀ। ਆ ਕੈਪਸੂਲ ਇਹਦੇ ਵਿੱਚ ਲੈ ਰਿਹਾ ਜਿਹੜਾ ਬੰਦਾ ਤੇ ਜਿਹੜਾ ਬੰਦਾ ਵੇਚ ਰਿਹਾ ਵਾ। ਹੁਣ ਇਹਦੇ ਤੇ ਡਰੱਗ ਇੰਸਪੈਕਟਰ ਦੀ ਗੱਲ ਕੀਤੀ, ਡਰੱਗ ਇੰਸਪੈਕਟਰ ਸਾਹਿਬ ਨੇ ਕੰਮ ਇੱਕ ਫੜਿਆ ਆ ਮੈਨੂੰ ਲੱਗਦਾ, ਪਰ ਇਹ ਕਰਿੰਦੇ ਜਿਹੜੇ ਆ ਉਹਨਾਂ ਨੇ ਮੈਨੂੰ ਇਹ ਲੱਗਦਾ ਵਾ ਕਿ ਕੁਝ ਮੈਡੀਕਲ ਜਿਹੜੇ ਸੈਂਟਰ ਵਾ, ਮੈਡੀਕਲ ਕਲੀਨਿਕ ਜਿਹੜੇ ਆ ਉੱਥੇ ਲਾਤੇ ਹੋਏ ਆ, ਜਦੋਂ ਸ਼ਾਮ ਨੂੰ ਜਾ ਕੇ ਹਫਤਾ ਇਕੱਠਾ ਕਰ ਲਿਆ ਜਾਂਦਾ। ਇੱਕ ਪਾਸੇ ਦੇ ਮੌਜੂਦਾ ਸਰਕਾਰ ਨੇ ਜਿਹੜਾ ਮੈਡੀਕਲ ਨਸ਼ਾ ਜਿਹੜਾ ਗਾਭਾ ਹੋ ਗਿਆ, ਇੱਦਾਂ ਦੇ ਨਸ਼ੇ ਜਿਹੜੇ ਆ ਉਹ ਬੰਦ ਕਰ ਦਿੱਤੇ ਕੈਪਸੂਲ ਜਿਹੜੇ ਆ, ਪਰ ਦੂਜੇ ਪਾਸੇ ਆ ਵੀਡੀਓ 'ਚ ਦੇਖੀ ਧੜੱਲੇ ਨਾਲ ਇੱਕ ਇੱਕ ਦੋ ਦੋ ਕੈਪਸੂਲ ਜਿਹੜੇ ਆ ਵਿਕ ਰਹੇ ਆ, ਕੋਈ ਉਹਦੇ ਉੱਤੇ ਜਿਹੜਾ ਵਾ ਰੋਕਥਾਮ ਨਹੀਂ, ਕੋਈ ਕੋਰ ਕਾਰਵਾਈ ਨਹੀਂ ਹੋ ਰਹੀ।
ਤੁਹਾਡਾ ਕਹਿਣ ਦਾ ਮਤਲਬ ਕਿ ਹੈਲਥ ਡਿਪਾਰਟਮੈਂਟ ਵੀ ਲਾਪਰਵਾਹ ਵਾ?
ਬਿਲਕੁਲ ਲਾਪਰਵਾਹੀ ਹੈ। ਲਾਪਰਵਾਹ ਨਾ ਹੋਵੇ, ਇੰਨੇ ਵੱਡੇ ਪੱਧਰ ਦੇ ਉੱਤੇ ਨਸ਼ੇ ਦੀਆਂ ਗੋਲੀਆਂ ਵਿਕਣੀਆਂ, ਗਾਭੇ ਵਿਕਣੇ, ਉਹਦੇ ਦਾ ਕੋਈ ਜਿਹੜਾ ਵਾ ਕੋਈ ਪੁੱਛ ਗਿੱਛ ਵਾਲਾ ਨਾ ਹੋਵੇ, ਕੋਈ ਉਹਨਾਂ ਤੇ ਕਾਰਵਾਈ ਨਾ ਹੁੰਦੀ ਹੋਵੇ, ਤੇ ਦੱਸੋ ਕੌਣ ਆ ਇੱਥੇ ਆ ਕੇ? ਮੈਂ ਹਰੇਕ ਵਾਰੀ ਕਹਿੰਦਾ, ਮੈਂ ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹੂੰਗਾ, ਇਹੋ ਜਿਹੀ ਪੰਜਾਬ ਪੁਲਿਸ ਵੀ ਸਾਡੇ ਵਿੱਚ ਆ। ਮੇਰੇ ਖੁਦ ਦੇ ਮਿੱਤਰ ਆ ਜਿਹੜੇ ਵਿਚਾਰੇ ਸਵੇਰੇ ਡਿਊਟੀ ਕਰਦੇ ਆ, ਸ਼ਾਮ ਤੱਕ ਖੜੇ ਰਹਿੰਦੇ, ਪਰ ਕੁਝ ਮੈਂ ਕਹਿੰਦਾ ਸੌ ਤੋਂ ਜਿਹੜੇ ਦੋ ਚਾਰ ਪਰਸੈਂਟ ਆ ਉਹ ਸਿਰਫ ਇੱਥੇ ਆ ਕੇ ਚਲਾਨ ਕਰਕੇ ਚੱਲ ਜਾਂਦੇ ਆ, ਪਰ ਜਿਹੜੇ ਨਸ਼ੇ ਵਾਲੇ ਬੰਦੇ ਬੈਠੇ ਆ ਉਹਨਾਂ ਨੂੰ ਕੋਈ ਉਠਾਉਂਦਾ ਨਹੀਂ। ਮੰਨ ਲਓ ਮੇਰੇ ਵਰਗਾ ਬੰਦਾ, ਇੱਕ ਆਮ ਨਾਗਰਿਕ, ਕਿੰਨੀ ਕੁ ਦੇਰ ਇੱਥੇ ਆ ਕੇ ਕੰਮ ਕਰਦਾ ਰਹੇਗਾ?
ਜੇ ਆਪਾਂ ਗੱਲ ਕਰੀਏ ਸਿਵਲ ਹਸਪੀਟਲ ਦੇ ਬਾਹਰ ਜਿਹੜੀ ਅਕਰੋਚਮੈਂਟ ਹੋਈ ਪਈ, ਸਿਵਲ ਹਸਪੀਟਲ ਇਸ ਸੰਬੰਧੀ ਕੋਈ ਕਾਰਵਾਈ ਕਿਉਂ ਨਹੀਂ ਕਰਦਾ?
ਇਹ ਤਾਂ ਨਹੀਂ ਕਾਰਵਾਈ ਹੋ ਰਹੀ। ਇੱਥੋਂ ਸੌ, ਦੋ ਸੌ, ਤਿੰਨ ਸੌ ਰੋਜ਼ ਦਾ ਜਿਹੜੇ ਬੰਦੇ ਖਰੀਦਦੇ ਆ, ਵੇਚਦੇ ਆ, ਉਹ ਕੋਈ ਨਾ ਕੋਈ ਜਿਹੜੇ ਅੰਦਰ ਇਹਨਾਂ ਮੁੱਖ ਅਧਿਕਾਰੀ ਆ, ਉਹਨਾਂ ਦੇ ਚੇਲੇ ਚਪਾਟੇ ਆ, ਉਹਨਾਂ ਨੂੰ ਕੋਈ ਨਾ ਕੋਈ ਸੇਵਾ ਪਾਣੀ ਦੇ ਕੇ, ਚਾਹ ਪੂਣੀ ਦੇ ਕੇ ਆਪਣਾ ਕੰਮ ਚਲਾਈ ਜਾਂਦੇ ਆ, ਨਸ਼ੇ ਦਾ ਕਾਰੋਬਾਰ ਚਲਾਈ ਜਾਂਦੇ ਆ। ਜਿਹਦੇ ਨਾਲ ਜਿਹੜੀ ਅਕਰੋਚਮੈਂਟ ਆ, ਨਾ ਤੇ ਕਮਿਸ਼ਨਰ ਸਾਹਿਬ ਧਿਆਨ ਦੇ ਰਹੇ ਆ, ਨਾ ਸਿਵਲ ਸਰਜਨ ਸਾਹਿਬ ਧਿਆਨ ਦੇ ਰਹੇ ਆ। ਸਿਰਫ ਤੇ ਸਿਰਫ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉੱਥੋਂ ਸੱਤਰ ਗੋਲੀਆਂ ਲਿਆਂਦੀਆਂ ਜਾਂਦੀਆਂ ਵਾ, ਸੱਠ ਵੇਚ ਦਿੱਤੀਆਂ ਜਾਂਦੀਆਂ ਵਾ। ਉਹ ਜਿਹੜਾ ਕੋਈ ਪੁੱਛਣ ਵਾਲਾ ਨਹੀਂ ਆ, ਤੁਸੀਂ ਅੰਦਰ ਸੱਤਰ ਸੱਤਰ ਗੋਲੀਆਂ ਕਿੱਦਾਂ ਵੇਚਦੇ ਪਏ ਆ। ਸੋ ਇਸ ਕਰਕੇ ਜਿਹੜਾ ਨਸ਼ੇ ਦਾ ਇਹ ਕਾਰੋਬਾਰ ਚੱਲ ਰਿਹਾ, ਇਹ ਉਦੋਂ ਤੱਕ ਸੈੱਟ ਨਹੀਂ ਹੋਣਾ ਜਦੋਂ ਤੱਕ ਆਪਾਂ ਸਾਰੇ ਐਫਰਟ ਨਹੀਂ ਕਰਦੇ। ਮੀਡੀਆ ਜਿਹੜੀ ਪਹੁੰਚੀ ਆ, ਸਭ ਤੋਂ ਜ਼ਿਆਦਾ ਧੰਨਵਾਦ ਮੀਡੀਆ ਦਾ ਵਾ, ਜਿਹਦੇ ਵਿੱਚ ਸਾਰੇ ਮੀਡੀਆ ਦੇ ਸਾਥੀ ਮੇਰਾ ਸਾਥ ਦੇਣ ਲਈ ਆਏ ਆ, ਕਿਉਂਕਿ ਮੈਂ ਇੱਕ ਆਮ ਸਧਾਰਨ ਪਰਿਵਾਰ ਚੋਂ ਉੱਠ ਕੇ ਵਰਕਰ ਇੱਥੇ ਪਹੁੰਚਿਆ ਵਾਂ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ। ਜੇ ਅੱਜ ਮੀਡੀਆ ਤੁਸੀਂ ਸਾਰੇ ਮੇਰਾ ਸਾਥ ਦਿੰਦੇ ਹੋ ਤਾਂ ਅਵੀ ਰਾਜਪੂਤ ਦੀ ਆਵਾਜ਼ ਬੁਲੰਦ ਹੁੰਦੀ ਆ, ਨਹੀਂ ਤਾਂ ਅਸੀਂ ਤੇ ਕੋਈ ਸਰਮਾਏਦਾਰ ਲੀਡਰ ਤੇ ਹੈ ਨਹੀਂ ਕਿ ਜਿਹੜੇ ਵਿਚਾਰੇ ਇੱਧਰ ਉੱਧਰ ਜਾਣ। ਮੀਡੀਆ ਆਪਣਾ ਫਰਜ਼ ਨਿਭਾ ਰਹੀ ਆ, ਜਿਹਦੇ ਵਿੱਚ ਜਿੰਨੇ ਸਾਡੇ ਵੀਰ ਪਹੁੰਚੇ, ਇੰਦਰ ਜੀ, ਭਾਜੀ ਖੋਸਲਾ ਜੀ, ਅਹ ਸਾਡੇ ਪੂਰਾ ਨਾਮ ਬੋਲੇ ਬਲਦੀਪ, ਬਲਦੀਪ ਜੀ, ਹਾਂਜੀ ਸੁਨੀਲ ਜੀ, ਹੋਰ ਸਾਥੀ ਸੁਧੀਰ ਜੀ, ਸਾਰੇ ਪਹੁੰਚੇ ਮੇਰਾ ਸਾਥ ਦੇਣ ਲਈ। ਮੀਡੀਆ ਚੋਪੜਾ ਜੀ ਪਹੁੰਚੇ ਆ। ਇਸ ਕਰਕੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਸੀਆਈਡੀ ਮਹਿਕਮੇ ਤੋਂ ਪਹੁੰਚੇ ਆ, ਉਹ ਵੀ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ।
ਆਉਣ ਵਾਲੇ ਟਾਈਮ ਤੇ ਕੀ ਕਾਰਵਾਈ ਤੁਹਾਡੀ ਇੱਦਾਂ ਹੀ ਜਾਰੀ ਰਹੂਗੀ ਨਸ਼ੇ ਦੇ ਖਿਲਾਫ?
ਨਹੀਂ ਜੀ, ਦਸ ਦਿਨ ਦਾ ਅਲਟੀਮੇਟਮ ਦੇਵਾਂਗਾ। ਜੇ ਦਸ ਦਿਨ 'ਚ ਕੋਈ ਕਾਰਵਾਈ ਹੋ ਗਈ, ਫਿਰ ਪੱਕਾ ਟੈਂਟ ਜਿਹੜਾ ਵਾ ਆ ਜਿਹੜਾ ਬਾਹਰ ਲਾਇਆ ਜਾਊਗਾ, ਉਹਦਾ ਜ਼ਿੰਮੇਵਾਰ ਐਸਐਸਪੀ ਸਾਹਿਬ, ਡੀਸੀ ਸਾਹਿਬ, ਸਿਵਲ ਸਰਜਨ, ਕਾਰਪੋਰੇਸ਼ਨ ਕਮਿਸ਼ਨਰ ਹੋਣਗੇ, ਕਿਉਂਕਿ ਸਭ ਜਾਣਦੇ ਆ ਅਵੀ ਰਾਜਪੂਤ ਨੇ ਜਦੋਂ ਇੱਕ ਗੱਲ ਤੇ ਬੀੜਾ ਚੱਕ ਲਿਆ, ਫਿਰ ਮੈਂ ਉਦੋਂ ਤੱਕ ਪਿੱਛੇ ਨਹੀਂ ਹਟਦਾ ਜਦੋਂ ਉਸ ਗੱਲ ਨੂੰ ਜਿਹੜਾ ਮੈਂ ਪੂਰਾ ਤਰੀਕੇ ਨਾਲ ਫਤਿਹ ਨਾਲ ਗੱਲ।
ਵਾਲਿਆਂ ਦੇ।